ਪ੍ਰਾਇਮਰੀ ਸਕੂਲ ਦੇ ਵਿੱਚ ਪਹੁੰਚੇ ਹਾਂ। ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਕਾਫੀ ਸਮਾਨ ਜਿਹੜਾ ਹੈਗਾ ਆ ਖਿਲਾਇਆ ਜਾ ਰਿਹਾ ਹੈਗਾ ਮਨਾਉਣ ਦੇ ਲਈ ਪ੍ਰਾਇਮਰੀ ਸਕੂਲ ਮੱਲਪੁਰ ਅੜਕਾਂ ਦੇ ਵਿੱਚ ਪਹੁੰਚੇ ਹੋ ਜੀ।
ਹਾਂਜੀ, ਅੱਜ ਨਾ ਮੇਰੀ ਬੇਟੀ ਡਾਟਰ ਇਨ ਲੋ ਉਹਦਾ ਬਰਥਡੇ ਹੈਗਾ ਜੀ, ਜੋ ਯੂਕੇ ਦੇ ਵਿੱਚ ਰਹਿੰਦੇ ਆ ਬੱਚੇ, ਅਤੇ ਉਹਨਾਂ ਦਾ ਬਰਥਡੇ ਅੱਜ ਅਸੀਂ ਇੱਥੇ ਬੱਚਿਆਂ ਦੇ ਨਾਲ ਸਕੂਲ ਦੇ ਵਿੱਚ ਸੈਲੀਬ੍ਰੇਟ ਕਰ ਰਹੇ ਹਾਂ ਕਿਉਂਕਿ ਬੇਟੀਆਂ ਔਰ ਨੂੰਹਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ।
ਜੀ। ਜੀ। ਜੀ।
ਮੈਂ ਹਰ ਸਾਲ ਹੀ ਇੱਦਾਂ ਆਪਣੇ ਬੱਚਿਆਂ ਦਾ ਬਰਥਡੇ ਸਕੂਲ ਦੇ ਵਿੱਚ, ਮੰਦਰ ਦੇ ਵਿੱਚ, ਕੁਸ਼ਟ ਆਸ਼ਰਮ, ਜਿੱਥੇ ਵੀ ਮੈਨੂੰ ਉਸ ਟਾਈਮ ਦੇ ਮੁਤਾਬਕ ਠੀਕ ਲੱਗਦਾ, ਮੈਂ ਇੱਦਾਂ ਹੀ ਸੈਲੀਬ੍ਰੇਟ ਕਰਦੀ ਹਾਂ ਹਰ ਸਾਲ।
ਜੀ। ਜੀ।
ਅਤੇ ਮੇਰਾ ਜਿੱਦਾਂ ਬੱਚੇ ਆ, ਪੋਤਾ ਪੋਤੀ ਹੈਗੇ, ਮੇਰਾ ਬੇਟਾ ਆ, ਅਤੇ ਮੈਂ ਉਹਨਾਂ ਦੇ ਹਵਨ ਪੂਜਾ ਪਾਠ ਕਰਵਾ ਕੇ ਅਤੇ ਬਾਕੀ ਮੈਂ ਜੋ ਵੀ ਕਰਦੀ ਹਾਂ ਉਹ ਬੱਚਿਆਂ ਦੇ ਨਾਲ, ਜਾਂ ਕਈ ਵਾਰ ਸਕੂਲ ਦੇ ਵਿੱਚ, ਮੰਦਰ ਦੇ ਵਿੱਚ ਪਲੇਅਰ ਬੱਚੇ ਖੇਡਦੇ ਹੁੰਦੇ ਉਹਨਾਂ ਦੇ ਨਾਲ, ਜਾਂ ਮੈਂ ਕੁਸ਼ਟ ਆਸ਼ਰਮ ਜਾ ਕੇ ਜੋ ਵੀ ਖਾਣ ਪੀਣ ਦਾ ਸਮਾਨ ਲੈ ਕੇ ਜਾ ਕੇ ਮੈਂ ਉਹਨਾਂ ਦੇ ਨਾਲ ਸੈਲੀਬ੍ਰੇਟ ਕਰਦੀ, ਕਿਉਂਕਿ ਮੈਨੂੰ ਸ਼ੌਕ ਹੈਗਾ ਮੈਨੂੰ ਇੱਦਾਂ ਦੇ ਕੰਮ ਕਰਨ ਦਾ, ਤਦ ਕਰਕੇ ਮੈਨੂੰ ਚੰਗਾ ਲੱਗਦਾ, ਮੈਂ ਕਰਦੀ ਹੈਗੀ।
ਜੀ। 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 ਬਹੁਤ ਵਾਰੀ ਆਪਾਂ ਦੇਖੀਏ ਕਿ ਬੱਚਿਆਂ ਦੇ ਜਿਹੜੇ ਜਨਮ ਦਿਹਾੜੇ ਹੈਗੇ ਆ, ਜਨਮ ਦਿਨ ਜਿਹੜੇ ਹੈਗੇ ਆ, ਉਹ ਘਰਾਂ ਦੇ ਵਿੱਚ ਮਨਾਏ ਜਾਂਦੇ ਆ, ਘਰਾਂ ਦੇ ਅੰਦਰ ਕੇਕ ਕੱਟੇ ਜਾਂਦੇ ਹੈਗੇ ਆ। ਅੱਜ ਕਿਸ ਤਰ੍ਹਾਂ ਆਇਆ ਕਿ ਬੱਚਿਆਂ ਦੇ ਨਾਲ ਸਕੂਲੇ ਜਾ ਕੇ, ਖਾਸ ਕਰਕੇ ਛੋਟੇ ਬੱਚਿਆਂ ਦੇ ਨਾਲ ਇਹ ਜਿਹੜੀ ਸਾਂਝ ਜਿਹੜੀ ਹੈਗੀ ਆ, ਜਿਹੜੀ ਇਹ ਮੁਲਾਕਾਤ ਜਿਹੜੀ ਹੈਗੀ ਆ, ਇਹਨੂੰ ਸਾਂਝਾ ਕੀਤਾ ਜਾਵੇ, ਇਹ ਕਿਸ ਤਰ੍ਹਾਂ ਮਨ ਦੇ ਅੰਦਰ ਆ ਗਿਆ ਜੀ?
ਤੁਸੀਂ ਦੋਨਾਂ ਆਉਂਦੇ ਅੱਗੇ ਵੀ ਕਰਦੇ ਇੱਥੇ ਇੱਦਾਂ। ਹਾਂਜੀ ਹਾਂਜੀ ਹਾਂਜੀ। ਸਰ, ਮੈਂ ਇਸ ਵਾਰ ਪਹਿਲੀ ਵਾਰ ਨਹੀਂ ਮੇਰੇ ਮਨ ਵਿੱਚ ਆਇਆ, ਮੈਂ ਅਕਸਰ ਹੀ ਸਕੂਲ ਦੇ ਵਿੱਚ ਆ ਕੇ ਇੱਦਾਂ ਹੀ ਫੰਕਸ਼ਨ ਮਤਲਬ ਸੈਲੀਬ੍ਰੇਟ ਕਰਦੀ ਬੱਚਿਆਂ ਦਾ, ਚਾਹੇ ਪੋਤਾ ਜਾਂ ਮੇਰਾ ਪੋਤੀ ਦਾ, ਚਾਹੇ ਬੇਟੇ ਦਾ, ਮੈਂ ਇੱਦਾਂ ਹੀ ਅੱਗੇ ਵੀ ਕਰਦੀ।
ਜੀ।
ਮੈਂ ਅੱਜ ਮੈਨੂੰ ਆਇਆ ਕਿ ਮੈਂ ਕਿਉਂ ਨਾ, ਕਿਉਂਕਿ ਇੱਕ ਅਵੇਅਰਨੈਸ ਲਈ ਜਿੱਦਾਂ ਮੈਂ ਇਹ ਕੰਮ ਕੀਤਾ ਤਾਂ ਕਿ ਮੇਰੇ ਸਕੂਲ ਵਾਲੇ ਟੀਚਰਾਂ ਨੂੰ ਜਾਂ ਮੇਰੇ ਪਿੰਡ ਵਾਲਿਆਂ ਨੂੰ, ਮੇਰੇ ਸਭ ਨੂੰ ਪਤਾ ਕਿ ਮੈਂ ਇੱਦਾਂ ਦੇ ਕੰਮ ਇੱਦਾਂ ਕਰਨੇ ਲਾਈਕ ਕਰਦੀ ਹਾਂ, ਇਸ ਕਰਕੇ ਮੈਂ ਸੋਚਿਆ।
ਜੀ। ਪਿਛਲੇ ਸਮੇਂ ਦੇ ਦੌਰਾਨ ਜਿਹੜੀ ਲੋਹੜੀ ਸੀਗੀ ਉਹ ਵੀ ਸਪੈਸ਼ਲ ਬੇਟੀਆਂ ਦੀ ਲੋਹੜੀ ਜਿਹੜੀ ਹੈਗੀ ਆ ਉਹ ਘਰ ਦੇ ਅੰਦਰ ਮਨਾਈ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ ਸਰ, ਉਹ ਵੀ ਮੈਂ ਅੱਜ ਤੋਂ 5 ਸਾਲ ਪਹਿਲਾਂ ਮੇਰੀ ਪੋਤੀ ਜਿੱਦਾਂ ਇੰਗਲੈਂਡ ਵਿੱਚ ਹੋਈ ਸੀ, ਮੈਨੂੰ ਲੱਗਦਾ ਸੀਗਾ ਵੀ ਮੈਂ ਨਾ, ਕਿਉਂਕਿ ਮੇਰਾ ਪਹਿਲਾਂ ਬੇਟਾ ਹੀ ਹੈਗਾ, ਮੇਰੇ ਬੇਟੀ ਨਹੀਂ ਸੀ ਕੋਈ, ਇਸ ਕਰਕੇ ਮੈਂ ਸੋਚਿਆ ਕਿ ਮੈਂ ਆਪਣੀ ਬੇਟੀ ਪੋਤੀ ਦਾ ਜਨਮ ਦਿਨ ਲੋਹੜੀ ਵੀ ਮੈਂ ਜਿੰਨੇ ਵੀ ਪਿੰਡ ਦੇ ਵਿੱਚ ਉਸ ਟਾਈਮ ਬੱਚੀਆਂ ਸੀਗੀਆਂ, 8-9 ਬੱਚੀਆਂ ਸੀਗੀਆਂ, ਸਾਰੀਆਂ ਨੂੰ ਲੈ ਕੇ ਪੈਲਸ ਦੇ ਵਿੱਚ ਮੈਂ ਲੋਹੜੀ ਦਾ ਫੰਕਸ਼ਨ ਸੈਲੀਬ੍ਰੇਟ ਕੀਤਾ ਸੀਗਾ।
ਜੀ। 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 ਜੀ।
ਹਾਂਜੀ, ਕਿਉਂਕਿ ਮੈਨੂੰ ਸ਼ੌਕ ਹੈ, ਕਿਉਂਕਿ ਮੈਂ ਲੱਗਦੀ ਸੋਸ਼ਲ ਵਰਕਰ ਦਾ, ਮੈਂ ਸੋਚਦੀ ਮੈਂ ਕਿਸੇ ਨੂੰ ਹੈਲਪ ਦੀ ਲੋੜ ਹੋਵੇ, ਮੈਂ ਕਿਉਂਕਿ ਮੈਂ ਸ਼ੋਅ ਨਹੀਂ ਕਰਨਾ ਚਾਹੁੰਦੀ, ਇਸ ਕਰਕੇ ਪਿੰਡ 'ਚ ਵੀ ਜੇ ਕਿਸੇ ਨੂੰ ਮੈਂ ਇਹੀ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਦੱਸਣਾ ਨਹੀਂ ਕਿਸੇ ਨੂੰ, ਜੇ ਕਿਸੇ ਨੂੰ ਥੋੜ੍ਹੀ ਬਹੁਤ ਜਿੰਨਾ ਕੁ ਮੈਂ ਕਰ ਸਕਦੀ ਹਾਂ, ਇਹ ਨਹੀਂ ਮੈਂ ਬਹੁਤ ਜ਼ਿਆਦਾ ਕੁਛ ਕਿਸੇ ਦਾ ਕਰਦੀ ਹਾਂ, ਜਿੰਨਾ ਵੀ ਮੈਂ ਕਰ ਸਕਦੀ ਮੈਂ ਕਰਦੀ ਹਾਂ।
ਜੀ।
ਤਾਂ ਮੈਂ ਇਹ ਵੀ ਕਹਿੰਦੀ ਹੁੰਦੀ ਕਿ ਸ਼ੋਅ ਕਰਨ ਦੀ ਲੋੜ ਨਹੀਂ ਆਹ, ਮੈਂ ਸਿਰਫ ਇਹ ਸ਼ੋਅ ਨਹੀਂ ਕਰ ਰਹੀ ਵੀ ਮੈਂ ਤੁਹਾਨੂੰ ਇੱਕ ਅਵੇਅਰਨੈਸ ਲਈ ਕਿ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਸਾਡੀਆਂ ਨੂੰਹਾਂ ਅਤੇ ਧੀਆਂ ਵਿੱਚ ਫਰਕ ਨਹੀਂ ਹੈਗਾ ਕੋਈ, ਹੈ ਨਾ, ਕਿਉਂਕਿ ਸਾਨੂੰ ਬੱਚਿਆਂ ਨੂੰ ਬਰਾਬਰ ਸਮਝਣਾ ਚਾਹੀਦਾ ਹੈ, ਕੋਈ ਫਰਕ ਨਹੀਂ ਅੱਜ ਦੇ ਟਾਈਮ ਵਿੱਚ ਰਹਿ ਗਿਆ।
ਜੀ। ਜੀ।
ਟੀਚਰ ਸਾਹਿਬਾਨ, ਅੱਜ ਸਕੂਲ ਦੇ ਅੰਦਰ ਆ ਕੇ ਬਹੁਤ ਹੀ ਵਧੀਆ ਲੱਗਿਆ ਕਿ ਬੱਚਿਆਂ ਦੇ ਨਾਲ ਇੱਕ ਜਿਹੜੀ ਸਾਂਝ ਜਿਹੜੀ ਹੈਗੀ ਦਿਲ ਦੀ ਮੁਲਾਕਾਤ ਜਿਹੜੀ ਹੈਗੀ ਹੈ, ਉਹ ਇੱਥੇ ਸਪੈਸ਼ਲ ਬੱਚਿਆਂ ਦੇ ਨਾਲ ਕੀਤੀ ਜਾ ਰਹੀ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਬਹੁਤ ਚੰਗਾ ਲੱਗਾ ਹੈ।
ਜੀ।
ਸਾਡੇ ਭੈਣ ਜੀ ਅੱਜ ਆਏ ਆ, ਮੈਡਮ ਹੁਣੀ ਇੱਥੇ ਆਪਣੇ ਬਹੂ ਦਾ, ਨੂੰਹ ਦਾ ਬਰਥਡੇ ਸੈਲੀਬ੍ਰੇਟ ਕਰਨ।
ਜੀ।
ਇਹਨਾਂ ਨੇ ਸਟੇਟਸ 'ਤੇ ਵੀ ਬੇਟੀ ਲਿਖਿਆ ਸੀ। ਮੈਂ ਇਹਨਾਂ ਨੂੰ ਬੇਟੀ ਕਹਿ ਕੇ ਹੀ ਵਧਾਈਆਂ ਦਿੱਤੀਆਂ ਸੀਗੀਆਂ, ਪਰ ਬਾਅਦ 'ਚ ਇਹਨਾਂ ਨੇ ਦੱਸਿਆ ਵੀ ਮੇਰੇ ਡਾਟਰ ਇਨ ਲਾਅ ਹੈਗੇ ਆ। ਬਹੁਤ ਸਾਨੂੰ ਚੰਗਾ ਲੱਗਾ। ਇਹ ਪਹਿਲੀ ਵਾਰੀ ਨਹੀਂ ਆਏ ਸਾਡੇ ਸਕੂਲ 'ਚ, 2-2.5 ਸਾਲ ਹੋ ਗਏ ਸਾਨੂੰ ਸਕੂਲ 'ਚ ਆਇਆ ਨੂੰ।
ਜੀ।
ਇਹ ਘੱਟ ਤੋਂ ਘੱਟ 5-6 ਵਾਰੀ ਇਹਨਾਂ ਨੇ ਆ ਕੇ ਸਾਡੇ ਕੋਲ ਇਸ ਤਰ੍ਹਾਂ ਹੀ ਆਪਣੇ ਜਿਹੜੇ ਜਨਮ ਦਿਨ ਆ ਉਹ ਸੈਲੀਬ੍ਰੇਟ ਕੀਤੇ ਆ। ਸਾਨੂੰ ਇੱਦਾਂ ਦੇ ਜਿਹੜੇ ਸੋਸ਼ਲ ਵਰਕਰ ਆ ਉਹਨਾਂ ਦੀ ਲੋੜ ਹੈਗੀ ਆ। ਇੱਕ ਇਹ ਅੱਜ ਬਹੁਤ ਵੱਡਾ ਸੁਨੇਹਾ ਦੇ ਕੇ ਚੱਲੇ ਸਾਨੂੰ ਸਾਰਿਆਂ ਨੂੰ ਕਿ ਇਹਨਾਂ ਨੇ ਆਪਣੀ ਬਹੂ ਨੂੰ ਆਪਣੀ ਬੇਟੀ ਸਮਾਨ ਮੰਨ ਕੇ ਉਹਦਾ ਅੱਜ ਜਿਹੜਾ ਬਰਥਡੇ ਸਾਡੇ ਸਕੂਲ 'ਚ ਸੈਲੀਬ੍ਰੇਟ ਕੀਤਾ।
ਜੀ। ਜੀ।
ਅਸੀਂ ਇਹਨਾਂ ਨੂੰ ਇੱਥੇ ਆਇਆਂ ਨੂੰ, ਇਹਨਾਂ ਪੂਰੇ ਪਰਿਵਾਰ ਨੂੰ, ਬੱਚਿਆਂ ਨੂੰ ਜੀ ਆਇਆਂ ਆਖਦੇ ਹਾਂ ਅਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਸਾਡੇ ਨਾਲ ਇਸ ਤਰ੍ਹਾਂ ਜੁੜ ਕੇ, ਕਿਉਂਕਿ ਸਾਡੇ ਬੱਚੇ ਜਿਹੜੇ ਬਹੁਤ ਲੋੜਵੰਦ ਹੁੰਦੇ ਆ, ਇਹ ਇਕੱਲੇ ਸਮੋਸੇ ਮਠਿਆਈਆਂ ਨਹੀਂ ਦਿੰਦੇ ਗੇ।
ਜੀ।
ਇਸ ਪਹਿਲਾਂ ਇਹਨਾਂ ਨੇ ਸਾਡੇ ਸਕੂਲ ਸਟੇਸ਼ਨਰੀ ਵੀ ਦਿੱਤੀ ਸੀਗੀ।
ਜੀ।
ਮਤਲਬ ਕਿ ਇਹ ਪਹਿਲੀ ਦਫਾ ਨਹੀਂ ਹੈਗੀ ਕਿ ਪਹਿਲਾਂ ਵੀ ਇਹ ਸੈਲੀਬ੍ਰੇਟ ਕਰ ਚੁੱਕੇ ਇਸ ਤਰ੍ਹਾਂ ਹੀ ਆਪਣੇ ਦਸਵੰਧ ਦੇ ਵਿੱਚੋਂ ਕੱਢਦੇ, ਜਿੰਨਾ ਵੀ ਇਹਨਾਂ ਤੋਂ ਹੋ ਸਕਦਾ ਵੱਧ ਤੋਂ ਵੱਧ ਕਰਦੇ ਆ।
ਜੀ।
ਸਾਨੂੰ ਬਹੁਤ ਚੰਗਾ ਲੱਗਦਾ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਪੂਰੇ ਸਟਾਫ ਵੱਲੋਂ ਧੰਨਵਾਦ ਕਰਦੇ ਹਾਂ।
ਜੀ, ਸ਼ੁਕਰੀਆ। ਤਾਂ ਲੱਗਦਾ ਜੀ ਸਕੂਲ ਦੇ ਅੰਦਰ ਆਏ ਹੋ ਸਪੈਸ਼ਲ, ਅੱਜ ਦਾ ਜਿਹੜਾ ਦਿਨ ਹੈਗਾ ਆ ਬਹੁਤ ਹੀ ਵਧੀਆ ਦਿਨ ਹੈਗਾ, ਬੱਚਿਆਂ ਦੇ ਨਾਲ ਜਿਹੜੀ ਇੱਕ ਘਰ ਦੀ ਸਾਂਝ ਜਿਹੜੀ ਹੈਗੀ ਆ, ਜੇ ਗੱਲ ਇੱਕ ਜਨਮ ਦਿਨ ਦੀ ਕੀਤੀ ਜਾਵੇ ਉਹਨੂੰ ਸਾਂਝ ਨੂੰ ਇੱਥੇ ਬੱਚਿਆਂ ਦੇ ਨਾਲ ਸਾਂਝੀ ਕੀਤਾ ਜਾ ਰਿਹਾ। ਅੱਜ ਦੇ ਦਿਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਦਾ ਦਿਨ ਬਹੁਤ ਵਧੀਆ ਹੈ ਸਾਡੇ ਲਈ। ਮੈਂ ਇੱਥੋਂ ਹੀ ਸਕੂਲ ਤੋਂ ਪੜ੍ਹ ਕੇ ਗਈ ਹਾਂ।
ਜੀ।
ਬਹੁਤ ਪ੍ਰਾਊਡ ਫੀਲ ਹੁੰਦਾ ਹੈ ਵੀ ਇੱਥੇ ਆ ਕੇ ਇੱਦਾਂ ਸੈਲੀਬ੍ਰੇਟ ਕਰਦੇ ਪਏ ਹਾਂ ਬਰਥਡੇ ਚਾਚੀ ਦਾ।
ਜੀ।
ਸਾਨੂੰ ਬਹੁਤ ਪ੍ਰਾਊਡ ਆਪਣੇ ਦਾਦੀ ਮਾਂ 'ਤੇ, ਕਿਉਂਕਿ ਇਹ ਸ਼ੁਰੂ ਤੋਂ ਹੀ ਕਦੇ ਇੱਦਾਂ ਨਹੀਂ ਹੋਇਆ ਕਿ ਘਰ ਦੇ ਵਿੱਚ ਇਕੱਲਿਆਂ ਨੇ ਹੀ ਬਰਥਡੇ ਸੈਲੀਬ੍ਰੇਟ ਕੀਤਾ ਹੋਵੇ।
ਜੀ। ਜੀ ਜੀ ਜੀ।
ਸ਼ੁਰੂ ਤੋਂ ਹੀ ਇੱਥੇ ਆ ਕੇ ਕਰਦੇ ਆ ਜਾਂ ਮੰਦਰ ਵਿੱਚ ਕਰਦੇ ਆ, ਸੋਸ਼ਲ ਸਰਵਿਸ ਕਰਦੇ ਆ। ਸਾਡੇ ਪਿੰਡ ਦਾ ਤੀਆਂ ਦਾ ਤਿਉਹਾਰ ਵੀ ਇਹਨਾਂ ਨੇ ਹੀ ਸਟਾਰਟ ਕੀਤਾ ਸੀਗਾ।
ਜੀ।
ਫਿਰ ਸਾਡੇ ਪਿੰਡ ਦਾ ਸਾਰਿਆਂ ਨਾਲੋਂ ਸੋਹਣਾ ਮੰਦਰ ਆ ਸ਼ਿਵ ਮੰਦਰ, ਜਿਹੜਾ ਕਿ ਇਹਨਾਂ ਦੀ ਸਪੋਰਟ ਨਾਲ ਹੀ ਬਣਿਆ ਆ।
ਜੀ। ਜੀ।
ਬਾਕੀ ਵੀ ਕਾਫੀ ਚੀਜ਼ਾਂ ਆ ਜਿਹੜੀਆਂ ਕਿ ਸਾਨੂੰ ਸਿਖਾਉਂਦੇ ਆ ਅਤੇ ਡਿਸਪੈਂਸਰੀ ਵੀ ਵਿੱਚ ਵੀ ਇਹਨਾਂ ਨੇ ਬਹੁਤ ਸਾਰਾ ਸਹਿਯੋਗ ਕੀਤਾ ਹੈ, ਕੰਮ ਸ਼ੁਰੂ ਹੋਇਆ।
ਸਕੂਲ ਦੇ ਵਿੱਚ ਜਦੋਂ ਆਏ ਹੋ ਉਦੋਂ ਆਪਣਾ ਬਚਪਨਾ ਯਾਦ ਆਇਆ?
ਹਾਂਜੀ, ਮੈਂ ਇੱਥੋਂ ਪੜ੍ਹ ਕੇ ਗਈ ਹਾਂ, ਮੇਰੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਆ ਤਾਂ।
ਜੀ। ਜੀ, ਕਿਉਂਕਿ ਉਹ ਦਿਨ ਯਾਦ ਆਉਂਦੇ ਹੈ ਜਦੋਂ ਟਾਟਾਂ 'ਤੇ ਬੈਠਣਾ, ਟੀਚਰਾਂ ਦੀ ਮਾਰ ਤੋਂ ਜਦੋਂ ਨਹੀਂ ਕੰਮ ਕਰਕੇ ਆਉਣਾ ਉਦੋਂ ਡਰਨਾ ਵੀ ਹੈ ਨਾ ਜੀ, ਕਿ ਜਦੋਂ ਸਕੂਲ ਦੇ ਵਿੱਚ ਸਟੂਡੈਂਟ ਆਉਂਦਾ, ਕਿਉਂਕਿ ਪੜ੍ਹ ਕੇ ਜਾਣ ਤੋਂ ਬਾਅਦ ਵੀ ਉਹ ਸਟੂਡੈਂਟ ਬਣ ਕੇ ਹੀ ਆਉਂਦਾ, ਉਹਦੀਆਂ ਯਾਦਾਂ ਫਿਰ ਉਸੇ ਤਰ੍ਹਾਂ ਤਾਜ਼ੀਆਂ ਹੋ ਜਾਂਦੀਆਂ।
ਹਾਂਜੀ। ਹਾਂਜੀ।
ਅੱਜ ਕਿਹੜੀ ਐਸੀ ਯਾਦ ਜਿਹੜੀ ਦਿਲ ਦੇ ਲਾਗੇ ਆ?
ਮੈਂ ਇਸ ਸਕੂਲ ਦੇ ਟੀਚਰਸ ਨਾਲ ਬਹੁਤ ਅਟੈਚ ਸੀਗੀ, ਪਰ ਇਸ ਟਾਈਮ ਟੀਚਰ ਸਾਰੇ ਚੇਂਜ ਹੋ ਗਏ ਆ।
ਜੀ। ਜੀ ਜੀ।
ਉਹ ਵਾਲੇ ਟੀਚਰ ਮੈਨੂੰ ਦਿਖੇ ਨਹੀਂ। ਇਹ ਥੋੜ੍ਹਾ ਫੀਲ ਹੋਇਆ ਕਿ ਇਹ ਟੀਚਰਸ ਨਹੀਂ ਸੀਗੇ ਪੁਰਾਣੇ ਵਾਲੇ ਜਿਹੜੇ ਪਹਿਲਾਂ ਸੀਗੇ, ਬਟ ਨਹੀਂ, ਬਾਕੀ ਵੀ ਇਹ ਵੀ ਟੀਚਰਸ ਬਹੁਤ ਵਧੀਆ ਸੀਗੇ।
ਅੱਛਾ ਜੀ। ਜੀ। ਯਾਨੀ ਕਿ ਜਿਹੜਾ ਇੱਕ ਰਿਸ਼ਤਾ ਹੀ ਇਸ ਤਰ੍ਹਾਂ ਦਾ ਹੈਗਾ ਸਟੂਡੈਂਟ ਦਾ ਅਤੇ ਟੀਚਰ ਦਾ, ਜਿਹੜਾ ਰਿਸ਼ਤਾ ਹੀ ਉਹ ਇਸ ਤਰ੍ਹਾਂ ਦਾ ਕਿ ਜਿਹੜਾ ਸਟੂਡੈਂਟ ਹੈ ਉਹ ਆਪਣੇ ਟੀਚਰ ਨੂੰ ਹਮੇਸ਼ਾ ਹੀ ਲੱਭਦਾ ਰਹਿੰਦਾ।
ਹਾਂਜੀ। ਹਾਂਜੀ।
ਸਟੂਡੈਂਟ ਦੀ ਉਮਰ ਤਾਂ ਬਹੁਤ ਵੱਡੀ ਅੱਗੇ ਹੁੰਦੀ ਰਹਿੰਦੀ, ਟੀਚਰ ਦੀ ਨੀਚੇ ਹੁੰਦੀ ਰਹਿੰਦੀ, ਅਦਲਾ ਬਦਲੀ ਹੁੰਦੀ ਰਹਿੰਦੀ ਏਜਾਂ ਦੀ ਅਤੇ ਉਮਰਾਂ ਦੀ ਵੀ।
ਹਾਂ।
ਪਰ ਜਿਹੜਾ ਬੱਚਾ ਹੈਗਾ ਆ ਉਹ ਆਪਣੇ ਟੀਚਰ ਨੂੰ ਹਰ ਵਾਰ ਲੱਭਦਾ ਆ, ਹਰ ਮੋੜ 'ਤੇ ਵੀ ਲੱਭਦਾ।
ਹਾਂਜੀ।
ਜਦੋਂ ਕੋਈ ਚੀਜ਼ ਐਸੀ ਉਹਨੂੰ ਭੁੱਲ ਹੁੰਦੀ ਆ, ਉਹ ਆਪਣੇ ਟੀਚਰਾਂ ਨੂੰ ਯਾਦ ਕਰਦਾ। ਮੈਂ ਸੋਚਦਾ ਗੁਰੂ ਅਤੇ ਸ਼ਿਸ਼ ਵਾਲਾ ਰਿਸ਼ਤਾ ਆ ਇਹ।
ਹਾਂਜੀ।
ਅਤੇ ਇਹ ਬਹੁਤ ਵਧੀਆ ਲੱਗਦਾ ਇਸ ਸਕੂਲ ਦੇ ਵਿੱਚ ਜਦੋਂ ਪਹੁੰਚੇ ਹੋ ਅਤੇ ਅੱਜ ਕਿੰਨੀ ਕੁ ਖੁਸ਼ੀ ਕਿੰਨੀ ਕੁ ਹੈ ਕਿ ਬੱਚਿਆਂ ਦੇ ਨਾਲ ਇਹ ਸਾਂਝਾ ਕਰਦੇ ਪਏ ਹੋ?
ਬਹੁਤ ਜ਼ਿਆਦਾ ਖੁਸ਼ੀ ਆ। ਮੈਂ ਵੀ ਇੱਦਾਂ ਹੀ ਟਾਟਾਂ 'ਤੇ ਬੈਠ ਕੇ ਇੱਥੇ ਖਾਣਾ ਖਾਧਾ ਆ।
ਜੀ ਜੀ
ਬਾਕੀ ਸਕੂਲ ਵੀ ਕਾਫੀ ਪ੍ਰੋਗਰੈਸ ਹੋ ਗਈ ਹੈ, ਇਹਦੇ ਵਿੱਚ ਕਾਫੀ ਚੇਂਜ ਹੋ ਗਿਆ ਆ।
ਜੀ ਜੀ, ਸ਼ੁਕਰੀਆ।
ਬਹੁਤ ਜ਼ਿਆਦਾ ਵਧੀਆ ਲੱਗਾ ਸਾਰਾ ਕੁਛ ਦੇਖ ਕੇ।
ਰੜਕਾ ਦੇ ਵਿੱਚ ਸਕੂਲ 'ਚ ਆਏ ਆ, ਬਹੁਤ ਵਧੀਆ ਗੱਲ ਆ।
ਜੀ
ਸਾਡੇ ਦੀਦੀ ਸੁਦੇਸ਼ ਕੁਮਾਰੀ ਜੀ ਦੀ ਡਾਟਰ ਇਨ ਲਾਅ ਦਾ ਅੱਜ ਬਰਥਡੇ ਆ, ਇਸ ਕਰਕੇ ਬਹੁਤ ਖੁਸ਼ੀ ਦਾ ਮੌਕਾ ਹੈ।
ਜੀ
ਦੀਦੀ ਹਮੇਸ਼ਾ ਇੱਦਾਂ ਦੇ ਕੰਮ ਕਰਦੇ ਰਹਿੰਦੇ ਆ ਪਿੰਡ ਵਿੱਚ ਬਹੁਤ ਜ਼ਿਆਦਾ, ਪਰ ਇੱਕ ਗੱਲ ਇਹਨਾਂ ਦੀ ਇਹ ਸੀਗੀ ਕਿ ਬਹੁਤ ਛੁਪਾ ਕੇ ਕਰਦੇ ਆ।
ਜੀ ਜੀ
ਹਾਂਜੀ, ਅਤੇ ਇਹ ਚਾਹੁੰਦੇ ਨੇ ਵੀ ਇਹ ਕਿਸੇ ਨੂੰ ਦੱਸਣ ਜਾਂ ਕੀ ਕਰਨ। ਮੈਂ ਇਹਨਾਂ ਦੇ ਨਾਲ ਕਾਫੀ ਸਾਲਾਂ ਤੋਂ ਜੁੜੀ ਹੋਈ ਹਾਂ ਅਤੇ ਮੈਂ ਇਹਨਾਂ ਦੇ ਸਾਰੇ ਜਿੰਨੇ ਵੀ ਇਹਨਾਂ ਨੇ ਸਮਾਜ ਸੇਵੀ ਕੰਮ ਕਰਦੇ, ਅਸੀਂ ਵੀ ਤਕਰੀਬਨ ਇਹਨਾਂ ਦੇ ਨਾਲ ਹੁੰਦੇ ਹਾਂ।
ਜੀ ਜੀ।
ਅਤੇ ਅਸੀਂ ਇਹਨਾਂ ਨੂੰ ਹਮੇਸ਼ਾ ਕਹਿੰਦੇ ਕਿ ਤੁਸੀਂ ਦੱਸੋ ਹੈ ਨਾ, ਤਾਂ ਕਿ ਪਿੰਡ ਵਿੱਚ ਅਤੇ ਬਾਕੀ ਵੀ ਲੋਕਾਂ ਨੂੰ ਅਵੇਅਰ ਹੋਵੇ।
ਕਿਉਂਕਿ ਦੱਸਣ ਦੇ ਨਾਲ ਇਸ ਤਰ੍ਹਾਂ ਹੁੰਦਾ, ਇੱਕ ਰਿਵਾਜ ਜਿਹਾ ਵੀ ਬਣ ਜਾਂਦਾ ਕਿ ਉਹਨਾਂ ਨੇ ਆਪਣੇ ਇੱਕ ਨੂੰਹ ਦਾ ਜਨਮ ਦਿਨ ਬੱਚਿਆਂ ਦੇ ਨਾਲ ਮਨਾਇਆ।
ਹਾਂਜੀ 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 ਹਾਂਜੀ
ਹਰ ਬੱਚਾ ਹਰ ਇੱਕ ਸੋਚਦਾ ਘਰ ਦੇ ਵਿੱਚ ਬੈਠਾ ਹੋਇਆ ਜਾਂ ਵੀਡੀਓ ਦੇ ਨਾਲ ਜੁੜਿਆ ਹੋਇਆ ਕਿ ਅਸੀਂ ਵੀ ਸਕੂਲੇ ਜਾ ਕੇ ਇਹ ਸ਼ੁਰੂਆਤ ਕਰੀਏ।
ਹਾਂਜੀ ਹਾਂਜੀ।
ਜੀ ਜੀ
ਤੁਹਾਨੂੰ ਪਤਾ ਹੀ ਹੈ ਸਰ, ਸਕੂਲ ਨਾਲ ਤਾਂ ਬੱਚਿਆਂ ਨੂੰ ਕਿ ਸਾਨੂੰ ਵੀ ਬਹੁਤ ਲਗਾਵ ਆ, ਆਪਣਾ ਸਕੂਲ ਦੇਖਣ ਜਾਣ ਨੂੰ ਮਨ ਕਰਦਾ ਆ ਕਿ ਅਸੀਂ ਦੇਖੀਏ।
ਜੀ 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 ਜੀ
ਹਾਂਜੀ, ਹਮੇਸ਼ਾ ਬਹੁਤ ਉਹ ਕਰਦੇ ਆ, ਹਰ ਕਿਸੇ ਦੀ ਹੈਲਪ ਕਰਦੇ। ਇਸ ਤੋਂ ਇਲਾਵਾ ਇਹ ਜਿਹੜੀ ਕੋਸ਼ਿਸ਼ ਕਰਦੇ ਆ ਨਾ, ਇਹ ਬੱਚਿਆਂ ਨੂੰ ਖਾਸ ਮਿਲਦੇ ਆ। ਸਾਡੇ ਪਿੰਡ ਦੇ ਬਹੁਤ ਸਾਰੇ ਬੱਚੇ NRI ਇਹਨਾਂ ਦੇ ਨਾਲ ਜੁੜੇ ਹੋਏ ਆ। ਉਹ ਇਸ ਕਰਕੇ ਨਹੀਂ ਜੁੜੇ ਹੋਏ, ਉਹ ਇਹਨਾਂ ਨੇ ਹੀ ਗਾਈਡ ਕਰਕੇ ਉਹਨਾਂ ਦੇ ਅੱਗੇ ਕੈਰੀਅਰ ਨੂੰ ਦਿਸ਼ਾ ਦਿੱਤੀ ਹੋਈ ਆ।
ਜੀ ਜੀ।
ਅਤੇ ਪਿੰਡ ਵਾਲੇ ਬੱਚਿਆਂ ਨੇ ਇਹਨਾਂ ਦਾ ਨਾਂ ਰੱਖਿਆ ਹੋਇਆ ਹਮੇਸ਼ਾ ਵਾਲੀ ਆਂਟੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹਨਾਂ ਦਾ ਇਹ ਨਾਮ ਆ ਹਮੇਸ਼ਾ ਵਾਲੀ ਆਂਟੀ ਹੋਈ ਉਹਨਾਂ ਨੂੰ ਕਹਿੰਦੇ ਆ ਪਿੰਡ ਵਿੱਚ ਕਿ ਕੋਈ ਗੱਲ ਹੋਵੇ, ਹਮੇਸ਼ਾ ਵਾਲੀ ਆਂਟੀ, ਚਲੋ ਠੀਕ ਆ।
ਜੀ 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 ਜੀ
ਇੰਨੇ ਬੱਚਿਆਂ ਦੇ ਨਾਲ ਜੁੜੇ ਹੋਏ ਆ।
ਜੀ।
ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇੱਦਾਂ ਤੰਦਰੁਸਤ ਰਹਿਣ ਅਤੇ ਇੱਦਾਂ ਹੀ ਸਾਡੇ ਪਿੰਡ ਦੀ ਸੇਵਾ ਕਰਦੇ ਰਹਿਣ।
ਇੱਕ ਆ ਚੀਜ਼ ਦੇਖੀਏ ਬਹੁਤ ਬੜੀ ਵਧੀਆ ਹੈਗੀ ਹੈ ਕਿ ਜੇ ਆਪਾਂ ਮੰਦਿਰ ਦੀ ਸੇਵਾ ਕਰਦੇ ਹੋ ਜਾਂ ਗੁਰਦੁਆਰੇ ਦੀ ਸੇਵਾ ਕਰਦੇ ਹੋ ਜਾਂ ਕਿਸੇ ਵੀ ਧਾਰਮਿਕ ਸਥਾਨ ਦੀ ਸੇਵਾ ਕਰਦੇ ਹੋ, ਸਾਨੂੰ ਅੱਛਿਆਂ ਨਾਮਾਂ ਦੇ ਨਾਲ ਵੀ ਪੁਕਾਰਿਆ ਜਾਂਦਾ, ਉਹਨਾਂ ਮੰਦਿਰਾਂ ਦੇ ਨਾਲ ਜੋੜਿਆ ਜਾਂਦਾ ਆ, ਉਹਨਾਂ ਧਾਰਮਿਕ ਸਥਾਨਾਂ ਦੇ ਨਾਲ ਜੋੜਿਆ ਜਾਂਦਾ।
ਹਾਂਜੀ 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 ਸਰ ਜੀ। ਹਾਂਜੀ
ਇੱਥੋਂ ਇੱਕ ਗੱਲ ਸਿੱਖਣ ਵਾਲੀ ਵੀ ਹੈ ਕਿ ਜੇ ਵਧੀਆ ਪਾਸੇ ਜੁੜਦੇ ਹੋ, ਜੀਵਨ ਦੇ ਅੰਦਰ ਆਪਾਂ ਸਫਲਤਾ ਨੂੰ ਵੀ ਪ੍ਰਾਪਤ ਕਰਦੇ ਹਾਂ।
ਹਾਂਜੀ ਹਾਂਜੀ ਸਰ ਜੀ, ਧਰਮ ਤਾਂ ਜੋੜਦਾ ਹੀ ਆ ਕਿ ਜੋੜਦਾ ਹੀ ਆ, ਤਾਂ ਕਿ ਅਸੀਂ ਸਾਰੇ ਜੁੜ ਕੇ ਕੰਮ ਕਰੀਏ।
ਜੋੜਦਾ ਆ ਜੀ, ਜੀ ਬਿਲਕੁਲ
ਧਰਮ ਤੋੜਦਾ ਤਾਂ ਕੋਈ ਵੀ ਨਹੀਂ ਗਾ ਇਹ।
ਜੀ ਜੀ। ਧਰਮ ਤਾਂ ਐਕਚੁਅਲ ਮਨੁੱਖਤਾ ਨੂੰ ਇੱਕ ਹੋਣ ਦਾ ਉਪਦੇਸ਼ ਦਿੰਦਾ ਹੈਗਾ ਆ ਜੀ।
ਹਾਂਜੀ ਹਾਂਜੀ ਹਾਂਜੀ, ਸੁਨੇਹਾ ਦਿੰਦੇ। ਹਾਂਜੀ।
ਬਹੁਤ ਹੀ ਵਧੀਆ ਲੱਗਿਆ ਤੁਹਾਡੇ ਨਾਲ ਮੁਲਾਕਾਤ ਕਰਕੇ। ਪਿਆਰੇ ਸਾਥੀਓ, ਮੱਲਪੁਰ ਅੜਕਾਂ ਦੀ ਇਹ ਸਕੂਲ ਦੀ ਵੀਡੀਓ ਹੈਗੀ ਹੈ ਕਿ ਮਹੇਸ਼ਾਣਾ ਮੰਦਿਰ ਦੇ ਜਿਹੜੇ ਮੁੱਖ ਸੇਵਾਦਾਰ ਨੇ ਸੁਦੇਸ਼ ਕੁਮਾਰੀ ਜੀ, ਜਿਨ੍ਹਾਂ ਨੇ ਆਪਣੀ ਬਹੂ ਦਾ, ਆਪਣੀ ਨੂੰਹ ਦਾ ਜਨਮ ਦਿਨ ਜਿਹੜਾ ਹੈਗਾ ਆ ਸਰਕਾਰੀ ਪ੍ਰਾਇਮਰੀ ਸਕੂਲ ਮੱਲਪੁਰ ਅੜਕਾਂ ਦੇ ਵਿੱਚ ਸਾਂਝਾ ਕੀਤਾ। ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕੀਤੀਆਂ। DESH SEWAK ਦੇਖ ਰਹੇ ਸਾਰੇ ਹੀ।